ਇੱਕ ਵਾਰ ਅਸੀਂ ਆਪ ਕਰਾਉਂਦੇ ਹਾਂ ਕਿੰਨੀ। ਹਾਂਜੀ,
ਤੁਹਾਡੇ ਐਮਐਲਏ ਭਰਾ ਨੇ, ਐਮਐਲਏ ਦਾ ਭਰਾ ਆਂਦਾ ਮੈਂ ਬੁਲਾਇਆ ਖੁਦ। ਆਓ ਚੱਲੀਏ ਪਹਿਲਾਂ ਪਹਿਲਾਂ ਐਰੀ ਚਲੋ ਸਾਡੀ ਗਲੀ ਥਾਣੀ ਚਲੋ, ਨਾਲੇ ਤੁਹਾਨੂੰ ਹੱਥ ਚੱਪਲਾਂ ਲਾ ਕੇ ਬੂਹਾ ਏਦਾਂ ਜਾਣਾ। ਪਹਿਲਾਂ ਉਹ ਵੀ ਐਮਐਲਏ ਦਾ ਭਰਾ ਐਮਐਲਏ ਕਿ ਉਹ ਤੋਂ ਐਮਐਲਏ ਆਪ ਵਾ ਉਹ।
ਗਲੀ ਵੇਖ ਲਓ, ਝੂਠ ਤੇ ਪਹਿਰਾ ਨਾ ਦੋ, ਮਰਨਾ ਸਾਰਿਆਂ ਨੇ ਆ, ਅੱਜ ਮਰਨਾ ਕੱਲ ਮਰਨਾ ਵਾ, ਸਾਰੇ ਮਰਨਾ, ਝੂਠ ਦਾ ਪਹਿਰਾ ਨਾ ਦੋ।
ਹਲਕਾ ਹਰਗੋਬਿੰਦਪੁਰ, ਜ਼ਿਲਾ ਗੁਰਦਸਪੂਰ ਦੇ Aam Aadmi Party ਦੇ MLA Advocate Amarpal Singh ਦੇ PA ਦਾ ਪਿੰਡ ਮੇਹਰਾ ਮਾਲਾ ਦੇ ਲੋਕਾਂ ਵੱਲੋਂ ਇੱਕ ਛੱਪੜ ਤੇ ਕਬਜ਼ੇ ਨੂੰ ਲੈ ਕੇ ਕੀਤੇ ਵਿਰੋਧ ਦੀ ਵੀਡੀਓ ਹੋ ਰਹੀ ਸੋਸ਼ਲ ਮੀਡੀਆ ਤੇ ਵਾਇਰਲ। ਆਓ ਦੇਖਦੇ ਹਾਂ ਵੀਡੀਓ।
ਇੱਕ ਵਾਰ ਅਸੀਂ ਆਪ ਕਰਾਉਂਦੇ ਹਾਂ ਕਿੰਨੀ। ਹਾਂਜੀ,
ਤੁਹਾਡੇ ਐਮਐਲਏ ਭਰਾ ਨੇ, ਐਮਐਲਏ ਦਾ ਭਰਾ ਆਂਦਾ ਮੈਂ ਬੁਲਾਇਆ ਖੁਦ। ਆਓ ਚਲੀਏ, ਆਓ ਖਾ ਲਓ ਆਹ ਸਾਰੇ ਗਾੜੇ ਲਾਮ ਦੇ ਵੀ ਖੜਦੇ ਨਾਲੇ। ਆਓ ਚਲੀਏ।
ਜਿਹੜਾ ਤੁਸੀਂ ਉਧਰ ਰਾਜੀਨਾਮਾ
ਰਾਜੀਨਾਮਾ ਜਿਹਾ ਕਰਾਇਆ ਤੁਸੀਂ, ਬੜਾ ਸੋਹਣਾ ਕਰਾਇਆ, ਫੇਰ ਕੰਧਾਂ ਕਰ ਲਈਆਂ ਅਗਲੇ ਨੇ।
ਤੇ ਪੁਲਿਸ ਵੀ ਸ਼ਾਇਦ ਫੇਰ ਕਰਤੀ ਜੀ।
ਹਾਂ ਬਿਲਕੁਲ, ਪੁਲਿਸ ਆਉਂਦੀ ਨਹੀਂ।
ਕਿਹੜੀ ਨਾ ਇਹ ਕਾਹਦੀ ਸਹਿਮਤੀ?
ਚਲੋ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਜੇ ਸਾਡੀ ਸਹਿਮਤੀ ਛੱਪੜ ਤੇ ਕਬਜ਼ਾ ਹੋ ਜਾਊਗਾ ਜੀ।
ਸਾਹਮਣੇ ਵਾਲੇ
ਸਾਰਾ ਕਹਿਣ ਉੱਥੇ ਕਿਹੜਾ ਬੰਦਾ ਭੱਟੀ ਜਾਂਦਾ ਤੇ ਸਾਰਾ।
ਆਣ ਕੇ ਵਿਖਾ ਲਓ ਨਾ।
ਚਲੋ ਆਹ ਵੇਖੋ ਮੌਕੇ, ਚਲੋ ਉੱਥੇ।
ਚਲੋ ਚਲੀਏ, ਆਓ ਚਲੀਏ ਪਹਿਲਾਂ ਪਹਿਲਾਂ ਐਰੀ ਚਲੋ ਸਾਡੀ ਗਲੀ ਥਾਣੀ ਚਲੋ, ਨਾਲੇ ਤੁਹਾਨੂੰ ਹੱਥ ਚੱਪਲਾਂ ਲਾ ਕੇ ਬੂਹਾ ਏਦਾਂ ਜਾਣਾ ਜੇ।
ਵਾਰ ਆ ਕੰਮ ਹੋਇਆ ਇਦਾਂ ਦੇ ਕੰਮ ਇਹੋ ਜਿਹਾ ਕੰਮ।
ਇੰਨੀ ਗੰਦੀ ਸਰਕਾਰ ਵੇਖੀ ਅਕਾਲੀ ਕਾਂਗਰਸੀ ਸਭ।
ਸਾਡੀ ਗੱਲ ਪਹਿਲਾਂ ਇੱਥੇ ਕਰੋ ਤੇ ਫੇਰ ਕੋਈ ਗੱਲ ਕਰਿਓ ਇੱਥੇ।
ਸਾਡੇ ਪਿੰਡ ਦਾ ਮਸਲਾ ਨਾ ਸਾਡੇ, ਵੇਖੋ, ਆਓ ਚਲੋ, ਅਸੀਂ ਸਾਡੇ ਸਾਰਾ ਪਿੰਡ।
ਤੁਸੀਂ ਭਾਜੀ ਆਏ ਨਾ ਆ, ਸਾਡੇ ਆਪਣੇ ਆਪਣੇ ਵੀਰ ਹੋਣਗੇ, ਸਾਡੇ ਪਿੰਡ ਦਾ ਹਾਲਾਤ ਧਿਆਨ ਕੇ।
ਛੱਪੜ ਜਿਹੜਾ ਖੂਹ ਬਣਾਇਆ ਉਹ ਵੇਖ ਲਓ, ਜਿਹੜਾ ਖੂਹ ਬਣਾਇਆ ਉਹ ਵੇਖ ਲਓ, ਬਿੱਲੇ ਡਿੱਗਦੇ, ਕੁੱਤੇ ਡਿੱਗਦੇ ਮਰਨ ਦੇ ਉਹਦੇ ਵਿੱਚ। ਆਓ ਚਲੀਏ, ਕਿੱਦਾਂ ਨਿਆਣਾ ਡੇ ਪਿਆ ਤੇ ਕੌਣ ਜ਼ਿੰਮੇਵਾਰ ਆ?
ਆਓ ਤਰੋ, ਆਓ ਜੀ।
ਨਸ਼ਾ ਵੇਚਦਾ।
ਆਓ ਚਲੋ ਚਲੀਏ, ਆਓ।
ਸ਼ਰੇਆਮ ਕਹਿੰਦੇ ਸਾਨੂੰ।
ਨਾਲੇ ਇਹਨਾਂ ਨੂੰ ਵੀ ਪਤਾ ਲੱਗੂ ਜਿਹੜੇ ਲਾਮ ਦੇ ਲੋਕ ਆਏ ਵੀ ਭੱਟੀਆਂ 'ਚ ਕੀ ਕੀਤਾ ਵਾ। ਚਲੋ ਚਲੋ ਲੈ ਆਓ, ਚਲੋ ਚਲੀਏ।
ਆਓ ਤਰੋ, ਸਾਡਾ ਸਾਡੇ ਲੋਕਾਂ ਕਰਕੇ ਆਏ ਨਾ ਤੁਸੀਂ।
ਆਓ। ਆਓ ਚਲੀਏ, ਐਦਾਂ ਆਇਓ, ਨਾਲੇ ਪੈਰ ਨਹੀਂ ਲਿਬੜਨੇ ਤੁਹਾਡੇ।
ਖੂਹ ਚ ਨਾ ਪਾਓ।
ਆਣ ਕੇ ਕਰ ਲਿਓ, ਅਸੀਂ ਤੁਹਾਡੇ ਨਾਲ ਹੋਰ ਲਿਆਵਾਂਗੇ ਪੰਜਾਹ ਬੰਦੇ ਇਹਨਾਂ ਨੂੰ ਹੋਰ ਲਿਆਵਾਂਗੇ, ਵੱਧ ਲਿਆਵਾਂਗੇ ਅਸੀਂ ਇਹਨਾਂ ਨੂੰ।
ਇੱਕ ਮਿੰਟ, ਇੱਕ ਮਿੰਟ। ਹੈਲੋ, ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ, ਬੇਨਤੀ ਇਦਾਂ ਸੁਣ ਲਓ, ਤੁਹਾਡੇ ਕੋ ਜਾਈਦਾ, ਤੁਸੀਂ ਕਹਿੰਦੇ ਸਰਪੰਚ ਪੰਚਾਇਤ ਬੁਲਾਉਣ ਡਈ ਆ, ਇੱਥੇ ਆਈਦਾ ਕਹਿੰਦੇ ਐਮਐਲਏ ਬੁਲਾਉਣ ਡਿਆ। ਅੱਜ ਸਾਰੇ ਪੰਚਾਇਤ ਵੀ ਇੱਥੇ ਆ ਤੇ ਐਮਐਲਏ ਵੀ ਇੱਥੇ ਆ।
ਐਮਐਲ ਪਹਿਲਾਂ ਉਹ ਵੀ ਐਮਐਲਏ ਦਾ ਭਰਾ ਐਮਐਲਏ ਕਿ ਉਹ ਤੋਂ ਐਮਐਲਏ ਆਪ ਵਾ ਉਹ।
ਉਹਦਾ ਗਲੀ ਵੇਖ ਲਓ ਨਾਲੇ ਆ।
ਗਲੀ ਵੇਖੋ, ਨਾਲੇ ਛੱਪੜ ਵੇਖੋ ਆਣ ਕੇ।
ਲੋਕਾਂ ਦੇ ਗੱਲ ਕਰਨਾ ਲੋਕਾਂ
ਲੋਕਾਂ ਦੀਆਂ ਸੁਣੋ ਨਾ, ਧੜ ਕੋ ਜਾਈਦਾ, ਤੁਸੀਂ ਸਾਨੂੰ ਲੱਡੂ ਦੇ ਕੇ ਤੋਰ ਦਿੰਦੇ ਆ।
ਸਾਰੇ ਮੁੰਡੇ ਦੇਣ ਦੇ ਆ, ਕੁੜੀ ਕੋਈ ਨਹੀਂ ਦੇਣ ਡਿਆ।
ਦਿੰਦੇ ਕਿਉਂ ਅੱਗੇ ਡਰਾਵਾ ਦਿੰਦੇ ਸਾਨੂੰ?
ਜਦੋਂ ਥਾਣੇ ਜਾਈਦਾ, ਥਾਣੇਦਾਰ ਕਹਿੰਦੇ ਨਹੀਂ ਐਮਐਲਏ ਸਾਹਿਬ ਦਾ ਬੰਦਾ ਵਾ, ਅਸੀਂ ਵੰਡ ਦੇਣਾ। ਹਾਂ ਹਾਂ, ਤੇ ਸਾਰੇ ਨੂੰ ਬੁਲਾਓ ਫਿਰ।
ਐਮਐਲਏ ਨਾਲ ਗੱਲ ਕਰੋ। ਵੀਰ ਨਹੀਂ ਹੁੰਦਾ ਕੁਝ ਵੀ।
ਐਮਐਲਏ ਨਾਲ ਗੱਲ ਕਰੋ। ਯਾਰ ਇਨਸਾਫ ਹੈ, ਇਨਸਾਫ ਦੀ ਪਾਰਟੀ ਦਾ ਇਨਸਾਫ ਕਰੋ। ਇਹ ਕਰੋ, ਗੁਰੂ ਘਰ ਖਲੋਤੇ ਆ, ਨਿਸ਼ਾਨ ਸਾਹਿਬ ਝੂਲਣ ਡਿਆ ਵਾ। ਝੂਠ ਤੇ ਪਹਿਰਾ ਨਾ ਦੋ, ਮਰਨਾ ਸਾਰਿਆਂ ਨੇ ਆ, ਅੱਜ ਮਰਨਾ ਕੱਲ ਮਰਨਾ ਵਾ, ਸਾਰੇ ਮਰਨਾ, ਝੂਠ ਦਾ ਪਹਿਰਾ ਨਾ ਦੋ।
ਇੱਕ ਵਾਰ ਅਸੀਂ ਆਪ ਕਰਾਉਂਦੇ ਹਾਂ ਕਿੰਨੀ। ਹਾਂਜੀ,
ਤੁਹਾਡੇ ਐਮਐਲਏ ਭਰਾ ਨੇ, ਐਮਐਲਏ ਦਾ ਭਰਾ ਆਂਦਾ ਮੈਂ ਬੁਲਾਇਆ ਖੁਦ।
ਆਓ ਚਲੀਏ, ਆਓ ਖਾ ਲਓ ਆਹ ਸਾਰੇ ਨਾਲੇ ਲਾਮ ਦੇ ਵੀ ਖੜਦੇ ਨਾਲੇ, ਆਓ ਚਲੀਏ।
ਜਿਹੜਾ ਤੁਸੀਂ ਉਧਰ ਰਾਜੀਨਾਮਾ
ਰਾਜੀਨਾਮਾ ਇਹ ਕਰਾਇਆ ਤੁਸੀਂ, ਬੜਾ ਸੋਹਣਾ ਕਰਾਇਆ, ਫੇਰ ਕੰਧਾਂ ਕਰ ਲਈਆਂ ਅਗਲੇ ਨੇ।
ਤੇ ਪੁਲਿਸ ਵੀ ਸ਼ਾਇਦ ਫੇਰ ਕਰਤੀ ਜੀ।
ਹਾਂ ਬਿਲਕੁਲ, ਪੁਲਿਸ ਆਉਂਦੀ ਨਹੀਂ।
ਕਿਹੜੀ ਨਾ ਇਹ ਕਾਹਦੀ ਸਹਿਮਤੀ?
ਚਲੋ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਜੇ ਸਾਡੀ ਸਹਿਮਤੀ ਹੋ ਛੱਪੜ ਤੇ ਕਬਜ਼ਾ ਹੋ ਜਾਊਗਾ ਜੀ।
ਸਾਹਮਣੇ ਵਾਲੇ ਹੋ।
ਸਾਰਾ ਕਹਿਣ ਦੇ ਉੱਥੇ ਕਿਹੜਾ ਬੰਦਾ ਪੱਟੀ ਜਾਂਦਾ?
ਇਹ ਪੰਜ ਪੰਜ ਸੱਤ ਸੱਤ ਮਰਲੇ ਸਾਰੇ ਵੜਾਂਗੇ ਸਾਰੇ।
ਤੇ ਸਾਰਾ ਚਲੋ ਆਹ ਵੇਖੋ ਮੌਕੇ, ਚਲੋ ਉੱਥੇ।
ਆਣ ਕੇ ਵਿਖਾ ਲਓ ਨਾ। ਚਲੋ ਚਲੀਏ, ਆਓ ਚਲੀਏ। ਪਹਿਲਾਂ ਪਹਿਲਾਂ ਐਰੀ ਚਲੋ, ਸਾਡੀ ਗਲੀ ਥਾਣੀ ਚਲੋ, ਨਾਲੇ ਤੁਹਾਨੂੰ ਆਹ ਚੱਪਲਾਂ ਲਾ ਕੇ ਬੂਹਾ ਏਦਾਂ ਜਾਣਾ ਜੇ।
ਇੰਨੀ ਗੰਦੀ ਸਰਕਾਰ ਵੇਖੀ ਅਕਾਲੀ ਕਾਂਗਰਸੀ ਸਭ।
ਸਾਡੀ ਗੱਲ ਪਹਿਲਾਂ ਇੱਥੇ ਕਰੋ ਤੇ ਫੇਰ ਕੋਈ ਗੱਲ ਕਰਿਓ ਇੱਥੇ।
ਸਾਡੇ ਪਿੰਡ ਦਾ ਮਸਲਾ ਹੈ ਨਾ ਸਾਡੇ, ਵੇਖੋ, ਆਓ ਚਲੋ, ਅਸੀਂ ਸਾਡੇ ਸਾਰਾ ਪਿੰਡ।
ਤੁਸੀਂ ਭਾਜੀ ਆਏ ਨਾ, ਆਹ ਸਾਡੇ ਆਪਣੇ ਆਪਣੇ ਵੀਰ ਹੋਣਗੇ, ਸਾਡੇ ਪਿੰਡ ਦਾ ਹਾਲਾਤ ਆਣ ਕੇ।
ਛੱਪੜ ਜਿਹੜਾ ਖੂਹ ਬਣਾਏ ਉਹ ਵੇਖ ਲਓ, ਜਿਹੜਾ ਖੂਹ ਬਣਾਏ ਉਹ ਵੇਖ ਆਓ, ਬਿੱਲੇ ਡਿੱਗਦੇ, ਕੁੱਤੇ ਡਿੱਗਦੇ ਮਰਨ ਦੇ ਉਹਦੇ ਵਿੱਚ। ਆਓ ਚਲੀਏ, ਕਿੱਦਾਂ ਨਿਆਣਾ ਡੇ ਪਿਆ ਤੇ ਕੌਣ ਜ਼ਿੰਮੇਵਾਰ ਆ?
ਤਾਂ ਤਰੋ ਆਓ ਜੀ।
ਨਸ਼ਾ ਵੇਖਦਾ।
ਆਓ ਚਲੋ ਚਲੀਏ, ਆਓ।
ਸ਼ਰੇਆਮ ਕਹਿੰਦੇ ਸਾਨੂੰ।
ਨਾਲੇ ਇਹਨਾਂ ਨੂੰ ਵੀ ਪਤਾ ਲੱਗੂ ਜਿਹੜੇ ਲਾਮ ਦੇ ਲੋਕ ਆਏ ਵੀ ਪਟਿਆਲੇ 'ਚ ਕੀ ਕੀਤਾ ਵਾ। ਚਲੋ ਚਲੋ ਲੈ ਆਓ, ਚਲੋ ਚਲੀਏ।
ਆਓ ਤਰੋ ਸਾਡਾ ਸਾਡੇ ਲੋਕਾਂ ਕਰਕੇ ਆਏ ਨਾ ਤੁਸੀਂ।
ਆਓ। ਆਓ ਚਲੀਏ, ਏਦਾਂ ਆਇਓ, ਨਾਲੇ ਪੈਰ ਨਹੀਂ ਲਿਬੜਨੇ ਤੁਹਾਡੇ।
ਖੂਹ ਚ ਨਾ ਪਾਓ।
ਆਣ ਕੇ ਕਰ ਲਿਓ, ਅਸੀਂ ਤੁਹਾਡੇ ਨਾਲ ਹੋਰ ਲਿਆਵਾਂਗੇ ਪੰਜਾਹ ਬੰਦੇ ਇਹਨਾਂ ਨੂੰ ਹੋਰ ਲਿਆਵਾਂਗੇ, ਵੱਧ ਲਿਆਵਾਂਗੇ ਅਸੀਂ ਇਹਨਾਂ ਨੂੰ।
ਇੱਕ ਮਿੰਟ, ਇੱਕ ਮਿੰਟ। ਹੈਲੋ, ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਬੇਨਤੀ ਇਦਾਂ ਸੁਣ ਲਓ, ਧੜ ਕੋ ਜਾਈਦਾ ਤੁਸੀਂ ਕਹਿੰਦੇ ਸਰਪੰਚ ਪੰਚਾਇਤ ਬੁਲਾਉਣ ਡਈ ਆ, ਇੱਥੇ ਆਈਦਾ ਕਹਿੰਦੇ ਐਮਐਲਏ ਬੁਲਾਉਣ ਡਿਆ। ਅੱਜ ਸਾਰੇ ਪੰਚਾਇਤ ਵੀ ਇੱਥੇ ਆ ਤੇ ਐਮਐਲਏ ਵੀ ਇੱਥੇ ਆ।
ਐਮਐਲ ਪਹਿਲਾਂ ਦੱਸੋ ਵੀ ਐਮਐਲਏ ਦਾ ਭਰਾ ਐਮਐਲਏ ਕਿ ਉਹ ਤੋਂ ਐਮਐਲਏ ਆਪ ਵਾ ਉਹ?
ਉਹਦਾ ਗਲੀ ਵੇਖ ਲਓ ਨਾਲੇ ਆ
ਗਲੀ ਵੇਖੋ ਨਾਲੇ ਛੱਪੜ ਵੇਖੋ ਆਣ ਕੇ।
ਲੋਕਾਂ ਦੇ ਗੱਲ ਕਰਨਾ ਨਾ।
ਲੋਕਾਂ ਦੀਆਂ ਸੁਣੋ ਨਾ, ਧੜ ਕੋ ਜਾਈਦਾ ਤੁਸੀਂ ਸਾਨੂੰ ਲੱਡੂ ਦੇ ਕੇ ਤੋਰ ਦਿੰਦੇ ਆ।
ਸਾਰੇ ਮੁੰਡੇ ਦੇਣ ਡਏ ਆ, ਕੁੜੀ ਕੋਈ ਨਹੀਂ ਦੇਣ ਡਿਆ।
ਦਿੰਦੇ ਕਿਉਂ ਅੱਗੇ ਡਰਾਵਾ ਦਿੰਦੇ ਸਾਨੂੰ।
ਜਦੋਂ ਥਾਣੇ ਜਾਈਦਾ, ਥਾਣੇਦਾਰ ਕਹਿੰਦੇ ਨਹੀਂ ਐਮਐਲਏ ਸਾਹਿਬ ਦਾ ਬੰਦਾ ਵਾ, ਅਸੀਂ ਵੰਡ ਦੇਣਾ। ਹਾਂ ਹਾਂ, ਤੇ ਸਾਰੇ ਨੂੰ ਬੁਲਾਓ ਫਿਰ।
ਐਮਐਲਏ ਨਾਲ ਗੱਲ ਕਰੋ।
ਐਮਐਲਏ ਗੱਲ ਕਰੋ।
ਵੀਰ ਕੇਸ ਤੋਂ ਵੱਧ ਨਹੀਂ ਹੁੰਦਾ ਕੁਝ ਵੀ।
ਯਾਰ ਇਨਸਾਫ ਹੈ, ਇਨਸਾਫ ਦੀ ਪਾਰਟੀ ਦਾ ਇਨਸਾਫ ਕਰੋ। ਇਹ ਕਰੋ, ਗੁਰੂ ਘਰ ਖਲੋਤੇ ਆ, ਨਿਸ਼ਾਨ ਸਾਹਿਬ ਝੂਲਣ ਡਿਆ ਵਾ, ਝੂਠ ਤੇ ਪਹਿਰਾ ਨਾ ਦੋ। ਮਰਨਾ ਸਾਰਿਆਂ ਨੇ ਆ, ਅੱਜ ਮਰਨਾ ਕੱਲ ਮਰਨਾ ਵਾ, ਸਾਰੇ ਮਰਨਾ, ਝੂਠ ਦਾ ਪਹਿਰਾ ਨਾ ਦੋ।